ਹੂੰ
ਗੁਰਦੁਆਰੇ ਆਏ ਆ, ਦੱਸ ਗਿਆ ਹੀ ਨਹੀਂ।
ਮਗਨ ਨੇ ਚਾਹ ਬਣਾਈ ਹੈ, ਘੰਟਾ ਹੋ ਗਿਆ ਇਹਨੂੰ ਚਾਹ ਬਣਾਉਂਦੇ ਤੇ ਮਿੱਟੀ ਲਾ ਦਈਏ,
ਨਹੀਂ ਤੇ ਝਗੜੀ ਘੱਟ।
ਲਾ ਦੇ ਮਿੱਟੀ ਮਿੱਟੀ।
ਵਿਹਲੇ ਖਲੋਤੇ।
ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਕਰਨ ਲੱਗੇ ਆ ਬਲੌਗ ਸ਼ੁਰੂ। ਅੱਜ ਜਾਣਾ ਆਪਾਂ ਘੁੰਮਣ ਫਿਰਨ ਤੇ ਨਾਲੇ ਅਚਲ ਸਾਹਿਬ ਮੱਥਾ ਟੇਕ ਆਈਏ ਪਹਿਲਾਂ ਤੇ ਫੇਰ ਜਾਂਦੇ ਘੁੰਮਣ ਫਿਰਨ।
ਹੂੰ
ਆ ਜਾਓ ਹੁਣ ਚੱਲੀਏ, ਤੇਲ ਪਵਾਈਏ ਤੇ ਫੇਰ ਜਾਂਦੇ ਅਚਲ ਸਾਹਿਬ ਗੁਰਦੁਆਰੇ।
ਹਾਂ, ਸੁਣ ਲੋ ਮੇਰੀ ਬਾਤ, ਚੱਲ ਲੈ ਫੜ ਵੇ।
ਨਹੀਂ ਕੁਝ ਦਾ
ਓਏ ਅਕਲ ਕਿਉਂ ਨਹੀਂ ਆਉਂਦੀ ਤੈਨੂੰ?
ਛੇ ਛੇ ਫੁੱਟ ਦਾ।
ਇਹ ਵੜਦਾ ਸੀ,
ਲਓ ਜੀ, ਪੰਪ ਤੇ ਆਪਾਂ ਆ ਗਏ ਆ, ਤੇਲ ਪਵਾ ਕੇ ਤੇ ਫਿਰ ਜਾਂਦੇ। ਕੀ?
ਇਹ ਵੜਦਾ ਸੀ
ਆਹੋ, ਚਾਰ ਵਾਰੀ ਤੇ ਉਹਨੂੰ ਜੋੜਿਆ ਮੈਂ ਉੱਤਰ ਕੇ, ਚਾਰ ਵਾਰੀ।
ਪੰਜਾਹਾਂ ਦਾ। ਹੂੰ ਆ ਕੰਨਿਆਂ ਨੇ ਉਹ ਹੀ ਪਰਲੇ ਹੀ ਆ, ਆ ਹੀ ਉਹ
ਕੋਈ ਜਿਹੜੇ ਮਰਜ਼ੀ ਲੈ ਲਾ।
ਆ ਪਾ ਜੇ ਭੇਜ ਦੇਖਣਾ ਤੁਸੀਂ ਇਹਦੇ।
ਨਹੀਂ ਦੇਖ ਦੇ।
ਹਾਂ, ਤੂੰ ਆਦੀ ਸਾਰੇ ਥਾਂ ਕਰੀ ਜਾਣ ਗੱਲ।
ਨਹੀਂ ਸਹੀ ਗੱਲ ਆ।
ਆ ਬੁੱਢਿਆ ਬੰਦਾ ਹੁੰਦਾ, ਉਹ ਮੁੰਡਾ ਨਹੀਂ ਨਾ ਹੁੰਦਾ, ਉਹਨੂੰ ਤਾਂ ਫੇਰਦੇ ਨਹੀਂ। ਉਦਣ ਹੋਣ ਲੱਗੇ ਸਾਰੇ, ਪਰ ਬਚ ਗਿਆ।
ਨਹੀਂ ਨਹੀਂ, ਤੇ ਉਹਨੂੰ ਹਜੇ ਤੱਕ ਨਹੀਂ ਬਣਾਇਆ।
ਹੈਂ, ਤਾਂ ਨਹੀਂ ਬਣਾਇਆ ਭੈਣ ਚੋ। ਮਗਨ ਅਚਲ ਆਪਾਂ ਚੱਲੇ
ਅਚਲ ਕਿਉਂ ਜਾਣਾ ਈ? ਫਿਰਨ ਤੁਰਨ ਚੱਲ ਕੀ ਉਦਾਂ ਹੀ ਚੱਲ ਮੈਂ ਹੁੰਦਾ ਤੁਹਾਡੇ ਨਾਲ।
ਆ, ਆ ਜਾ,
ਫਿਰ ਤੁਰਨਾ
ਫਿਰਨ ਤੁਰਨ ਚੱਲੇ ਆ।
ਸ਼ਮਕਾ ਪਵਾਉਣੀ ਆ ਤੈਨੂੰ ਇਹਨੇ ਨਾਲ।
ਮੈਂ ਬੰਦਾ ਇੱਕ ਨਾਲ ਲੈ ਜਾਈਏ। ਹੈਂ
ਇਹਨੇ ਨਹੀਂ ਉੱਠਣਾ।
ਕਿੰਨੇ?
ਮੋਸਾ
ਦੇਖੋ ਗਾਇਸ, ਆਪਣਾ ਬੰਦਾ
ਬੋਲੀ ਆ ਮੈਂ ਦੋ ਦਿਨ ਖਾਣ।
ਆਉਣ ਲੱਗਾ ਆ, ਪਿੱਛੇ ਡੋਡੀਆਂ ਭੈਣ ਚੋ ਖਾਈ ਜਾਂਦਾ। ਘੁੰਮਣੇ ਫਿਰਨੇ।
ਬੜਾ ਚਿਰ ਹੋ ਗਿਆ ਬਲੌਗ ਨਹੀਂ ਪਾਇਆ ਹਨਾ।
ਮੈਂ ਕਿਹਾ ਚੇਤਨ ਵਾਜਾ ਮਾਂਡਿਆ ਥੱਲੇ ਕੋਲ, ਮੈਂ ਤੇਰੇ ਵਾਲ ਵੇਖੇ ਤੇ ਮੈਂ
ਹਾਂ, ਵਾਲ ਵਾਲ ਤਾਂ ਪਛਾਣ ਗਿਆ।
ਮੈਂ ਕਿਹਾ ਚੇਤਨ ਕਰ ਨਹੀਂ ਪਛਾਣਨਾ ਕੀ, ਮੈਂ ਕਿਹਾ ਉਹਦੇ ਸਾਲੇ ਇਦਾਂ ਦੇ ਬੋਦੇ ਰੱਖੇ ਉਹਨੇ ਵੀ।
ਅੱਛਾ,
ਮੈਂ ਉਹ ਮੈਂ ਲੱਗਾ ਰੋੜਾ ਮਾਦਰ ਉੱਤੇ ਨੂੰ ਹੈ।
ਓਕੇ ਰੀ ਭੈਣ।
ਮੈਂ ਪਹਿਲਾਂ ਰੋੜਾ ਫੜ ਵੇਖੀ ਜਾਊ ਫਿਰ ਸਾਲਿਆ ਉਹਦੀ ਆਵਾਜ਼ ਸੁਣੀ ਫਿਰ ਮੈਂ
ਹਾਂ,
ਨਹੀਂ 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 ਤੇ
ਹੈਲੋ,
ਮੈਂ ਤੇਰਾ ਪਾਪਾ ਬੋਲ
ਇਹ ਕਿਹਦਾ
ਇੱਧਰ ਕੀ ਹੈ? ਬਾਕੀ ਨਾ ਮਾਰਦੇ, ਫੋਨ ਫੜਾ ਦੇ।
ਲੈ ਲਾ।
ਤੇਰਾ ਪਾਪਾ ਬੋਲ ਲੱਗਿਆ।
ਬਾਬੇ ਦਾ
ਬਹਿ ਜਾ ਬਹਿ ਜਾ ਜਾਣੇ ਜੀ।
ਕਿਹੜੀ ਸੁਪਨਾ ਲੱਗੇ ਹੋ ਲਾਉਣ?
ਬਹਿ ਜਾ। ਹਾਂ ਤੂੰ
ਅਸੀਂ ਦੇਖ ਭਾਈ, ਅਸੀਂ ਫੁੱਲੀਆਂ ਦਾ ਪ੍ਰਸਾਦ ਲਿਆ
ਨਹੀਂ ਜਮਾ ਕਿੱਥੇ ਕਰਾਉਣਾ ਈ?
ਉਹ ਨਹੀਂ ਨਹੀਂ ਕਰਾ ਕੇ ਜਾਵਾਂ।
ਉੱਥੇ ਜਿੱਥੇ ਅੱਗੇ ਲਾਇਆ ਸੀ ਸਮਾਨ, ਤੇ ਜਮਾ ਹੀ ਹੋਣਾ,
ਆ ਕੀ ਹੈ?
ਵਾਹ ਸਾਲਾ
ਅੱਜ ਵਿਆਹ ਏ
ਜਮਾ ਨਹੀਂ ਹੁੰਦਾ।
ਵਿਆਹ ਈ ਓ ਕਹਿੰਦੇ ਨੇ ਇੱਥੇ ਸਾਹਿਬ ਵਿਆਹ ਹੋ ਗਿਆ ਜੇ।
ਹੋ ਗਈ
ਗਾਇਜ਼, ਅੱਜ ਹੈਗਾ ਵਿਆਹ। ਇਹ ਵਿਆਹ ਵੇਖੇ,
ਬੰਦਾ ਕੋਈ ਵੀਹ ਰੁਪਏ
ਜੇ ਵਿਆਹ ਵੇਖਾਂਗੇ
ਹੈ।
ਅੱਜ, ਵੇਖਾਂਗੇ ਵਿਆਹ।
ਉਹ ਜਦੋਂ ਆਇਆ ਪਾਣੀ ਘੇਰਿਆ ਤੇ ਹੱਥ ਤਾਂ
ਉਹ ਕਿਹੜੇ ਇਹਦੇ
ਚੱਪਲਾਂ ਇੱਥੇ ਲਾਉਣੀਆਂ ਓਏ,
ਜਾ ਉਹ ਕਿੱਥੇ ਲਾਉਣ ਡਈ।
ਚੱਪਲਾਂ ਲਾਉਣੀਆਂ ਓਏ।
ਨਹੀਂ ਨਾਲੇ ਲੈ ਜਾਂਦੀ ਅੰਦਰ ਸਿਧਾਈ
ਜਾਓ ਓਏ, ਮੱਥਾ ਟੇਕ ਕੇ ਆਓ,
ਆ ਖਿੱਚੀ ਫੋਟੋ ਇੱਕ ਜਰਾ।
ਹੋਇਆ
ਮੱਥਾ ਟੇਕ ਕੇ ਆਓ ਨਾ।
ਕਿੱਥੇ।
ਤੂੰ ਤੈਨੂੰ ਕੀ ਆ? ਮੈਂ ਆਪ ਹੀ ਨਹਾਤਾ, ਚੱਲ ਚੱਲੀਏ।
ਮੈਂ ਮੈਂ ਤੇ ਨਹਾਤਾ
ਤੇ ਪੈਂਟ ਕੋਟ ਦੀ ਸਵਾਈ ਕਿੰਨੇ ਦੇਣੀ?
ਨਹਾਤਾ ਹੋਇਆ ਹੈ ਨਹੀਂ
ਮੈਂ ਹੀ ਦੇਣੀ,
ਆ ਫੜੀ ਇੱਕ ਮਿੰਟ, ਪਿਸ਼ਾਬ ਨਾ ਡੋਲਦੀ, ਪਿਸ਼ਾਬ
ਆ ਤੇ ਗੁਰਦੁਆਰੇ ਆਇਆ ਸੀ।
ਮੈਂ ਹੀ ਦੇਣੀ।
ਨਾ ਡੋਲਦੀ।
ਲਓ ਜੀ ਗੁਰਦੁਆਰੇ ਆਇਆ ਬਸ ਬਹਿ ਗਏ ਪੰਜ ਮਿੰਟ।
ਹੂੰ
ਆ ਨੂੰ ਤਾਰ ਗਿਆ ਮੁੰਡੇ
ਅੱਜ ਵਿਆਹ ਸੀ
ਵਿਆਹ ਹੀ ਦਸ ਪੰਜ ਮਿੰਟ ਬਹਿਣਾ ਚਾਹੀਦਾ ਜੀ।
ਉਂਝ ਮੈਂ ਤੇ ਸ਼ੋਈ ਨਹੀਂ ਜੀ ਆ।
ਬਾਬਾ ਸ਼ੁਆਈ ਨਹੀਂ ਜੀ, ਬਾਬਾ ਭਾਈ ਕੀ ਜੁਈਆਂ ਯੂ।
ਨਾ ਨਵੇਂ ਰਾਹ 'ਚ ਤਾਂ ਉੱਥੇ ਹੀ ਉਹ ਚੌਂਕੀ ਨਾਲ ਹੀ ਲਾ ਲੈਣਾ ਇਹਨਾਂ ਨੇ,
ਨਾਲ ਹੀ ਲਾ ਲੈਣਾ ਉਹ
ਮੈਂ ਕਹਣਾ ਮੇਰਾ ਨਹੀਂ ਹੈਗਾ,
ਉਹਨਾਂ ਨਾਲ ਹੀ ਲਾ ਦੇਣਾ।
ਮੋੜ ਲਾ ਫਿਰ ਮੋੜ ਲਾ।
ਜਾਣਦੇ ਕੋਈ ਨਹੀਂ ਹੁਣ।
ਨਹੀਂ ਕੋਈ ਪਤਾ ਨਹੀਂ
ਹੈਗੀ ਚੌਂਕੀ
ਨਾ ਅੰਦਰ ਬਣਾਈ ਨਹੀਂ।
ਪਾਣੀ ਕੱਢਿਆ
ਸਰੋਵਰ ਚ ਪਾਣੀ ਕੱਢਿਆ।
ਲੀਲੀ ਪਾਣੀ ਦਾ।
ਉਹ ਤੇਰੀ ਵੀ ਲੱਗਦੀ ਆ।
ਓਏ ਸਾਡੇ ਕੋਠੇ ਤੇ ਖਿੱਚਦੇ ਫੋਟੋਆਂ ਫੋਟੋਆਂ।
ਫੋਟੋਆਂ ਕੋਈ ਨਹੀਂ ਖਿੱਚਣੀਆਂ।
ਹੈਲੋ ਗਾਇਸ, ਲੋਹੜੀ ਦਾ ਬਲੌਗ ਆਇਆ। ਜੱਟ ਨੂੰ ਦਵੇਂ ਚਲਾਵੇਂ
ਜਿੰਨੂੰ ਕੋਈ ਸਾਈਕਲ ਨਹੀਂ ਫੜਾਉਂਦਾ ਉਹਨੂੰ ਮੋਟਰਸਾਈਕਲ ਫੜਾਇਆ।
ਆਏ
ਓਏ ਯੇ ਯੇ ਓਏ ਓ ਭਰਾ, ਇਹਨੂੰ ਫੜ ਕੇ ਰੱਖ ਭੈਣ ਜੋ ਹਮ ਤੇ ਡੱਡਿਆ ਹੀ।
ਅੱਗੇ ਨਹੀਂ ਮਾਰਾਂਗਾ ਤਾਂ
ਆਏ ਵੇ ਕੱਦੂ, ਆਏ ਵੇ ਕਿੱਥੇ ਤੁੜ ਗਏ, ਆਏ ਵੇ ਗੁੱਡੇ ਨਹੀਂ ਲੁੱਟਣੇ, ਆਏ ਵੇ ਤੇਰਾ ਤੇ ਹੋ ਜੇ।
ਵੇਖ ਲਓ ਵੇਖ ਲਓ, ਦਿਹਾੜੀ ਜੱਗਾ ਕਰ ਲਓ ਅੱਜ।
ਆਏ ਰੋਟੀ ਨਹੀਂ ਦੇਣੀ। ਅਬ ਚਾय ਪੀਏਂਗੇ।
ਆ ਚਾਹ ਪੀ ਕੇ ਜਾਏਂਗੇ ਕਿਸੇ ਬੰਨੇ ਨੂੰ।
ਐਂਗਲ ਖੋਲ ਓਏ, ਐਂਗਲ ਖੋਲ।
ਅੰਗਲ ਫੋੜ ਕੰਜਰ ਦਿਆ।
ਬਹੁਤ ਮਾਰ ਆ ਗਿਆ।
ਉਹ ਬੜਿਆ ਮੂੰਹ ਪੈਰ ਥੱਲੇ ਪੈਰ ਥੱਲੇ ਆ ਗਿਆ ਸਾਲਿਆ।
ਹੋਰ ਮਾਲ ਸੁੱਟਦਾ ਹੀ ਓ।
ਨਹੀਂ ਨਹੀਂ, ਬਾਹਰ ਰੱਖ,
ਹਾਂ, ਤੁਸੀਂ ਰਹਿਣਾ
ਜਾਣਾ ਨਹੀਂ, ਰਹਿਣਾ ਨਹੀਂ ਆ ਘਰ, ਚਾਹ ਚ ਵੀ ਨਹੀਂ।
ਬਾਹਰ ਚੱਲੇ ਚੱਲੇ ਬਾਬਾ ਚੱਲੇ। ਲੈ ਕੇ ਕਰ
ਭੱਜਿਆ ਨਹੀਂ ਆ ਕਿਦਾਂ ਨੂੰ ਕਾਲ ਨੂੰ ਆ ਯਾਰ ਮਾਲੀ ਦਾ
ਵਗਾ ਮੇਰੀ ਰਮਾਨੀ ਦੇ ਬੂਟ ਲਿਆਂਦੇ ਨੇ।
ਇਧਰ ਇਧਰ ਐਲ ਵੀ ਪਾਈ ਅੱਜ ਆ
ਸਪਿਨਰ ਇਹ।
ਜੇ ਅੱਜ ਐਲ ਵੀ ਤਪਾ ਲਿਆ ਤਾਂ ਫੇਰ ਕੀ?
ਤਾਂ ਫਿਰ ਕੀ?
ਜਾ ਹੁਣ ਚਾਹ ਬਣਾ,
ਉਹ ਜਾ ਚਾਹ ਬਣਾ ਕੇ ਲਿਆ ਤੈਨੂੰ। ਮੋਟਰਸਾਈਕਲ ਲੈ ਜੂਗਾ ਤੇ ਮੁੜ ਕੇ
ਚਾਹ ਬਣਾ ਕੇ ਲਾਈ ਉੱਤੇ। ਮੈਂ ਕਿੱਥੇ ਲਾਇਆ ਯੋ ਥੱਲੇ ਅੱਗ ਬਾਲੀ ਸਾਲੇ ਨੇ,
ਵਾਹ, ਭਾਵੇਂ ਘਰ ਨੂੰ ਲੱਗ ਜਾਂਦੀ।
ਕੱਲਾ ਹੀ ਸੇਕਣ ਡਿਆ ਉੱਤੇ।
ਓਏ ਹੋਏ ਹੋਏ, ਇੱਧਰ ਤੇ ਪੂਰਾ ਜਗਨਨਾਥਾ ਪ੍ਰੇਮ ਪ੍ਰੇਮਾਨੰਦ ਹੋਇਆ ਪਿਆ ਤੇ।
ਥੱਲੇ ਨਾ ਚੱਲ ਜੀ, ਨਾਲ ਫੋਨ ਵੀ ਲੈ ਪਏਗਾ।
ਓਏ ਹੋਏ ਹੋਏ ਹੋਏ,
ਗਾਇਸ ਆ ਵੇਖੋ
ਕੀ ਆਈ
ਮਗਨ ਦੀ ਮੰਮੀ ਦਾ ਟੀਵੀ, ਮਗਨ ਦੀ ਮੰਮੀ ਦਾ ਟੀਵੀ ਏ।
ਆਈਫੋਨ
ਕਹਿੰਦੇ ਯਾਦਗਿਰੀ ਰੱਖੀ ਆਪਣੀ ਮਾਤਾ ਦੀ।
ਆ ਤਾਂ ਹੀ ਉੱਤੇ ਪੈਰ ਰੱਖਣ ਯਾਰ ਲੱਗੇ।
ਅਮਰੂਦ ਲੱਗੇ ਇਧਰ,
ਵੇਖ ਲਾ ਨੂੰ ਇੱਕ ਅੱਧਾ ਲਾ।
ਅਮਰੂਦ ਛੱਡਿਆ ਕੋਈ ਨਹੀਂ ਆਪਾਂ ਇੱਥੇ।
ਓਹੋ, ਇਹ ਤਾਂ ਕਾਲੇ ਹੋ ਗਏ ਨੇ। ਆ
ਉਹ ਹੁਣ ਨਵੇਂ ਉੱਗਣੇ ਨੇ। ਹੈਂ
ਪਿੰਡ ਇੱਥੋਂ ਲੱਭਦਾ ਹੀ ਓਏ, ਪਿੰਡ ਦਾ ਵਿਊ ਵੇਖਾਈ।
ਹੈਂ ਕੀ ਅੱਗ ਨਹੀਂ ਲਾਉਣੀ ਆਪਾਂ। ਵੇਖੋ ਇਹ ਧੁੰਦ ਪਈ ਹੈ ਥੋੜੀ ਥੋੜੀ।
ਉਹ ਆਪਣਾ ਘਰ ਉਹ ਉੱਥੇ
ਉਹ ਆਪਣਾ ਘਰ ਆ, ਉਹ ਹੀ ਸਾਹਮਣੇ ਉਧਰ ਅੱਗੇ।
ਨਹੀਂ, ਉਹ ਚਿੱਟੀ ਕੋਠੀ, ਛਤਰੀ ਵਾਲੀ ਕੋਠੀ ਲੱਭਣ ਦੀ, ਇਹਦੇ ਪਿਛਲੇ ਬੰਨੇ ਆਪਣਾ ਘਰ।
ਠੀਕ ਹੈ ਗਾਇਸ, ਇਥੋਂ ਮੈਂ ਛਾਲ ਮਾਰਾਂਗਾ ਉਹਦੇ ਉੱਤੇ।
ਮਾਰਾਂ ਛਾਲ ਉੱਤੇ? ਮਾਰ ਫੇਰ, ਮਾਰ ਛੜਿਆ ਇਹਨੇ।
ਉਹ ਤਾਂ ਲੋਹੜੀ ਤੋਂ ਪਹਿਲਾਂ ਦੋ ਕੁ ਦਿਨ ਇੱਥੇ ਆਈ, ਇੱਥੋਂ ਲੁੱਟਣੇ ਸੀ ਉਧਰੋਂ ਆਉਂਦੇ ਸ਼ਹਿਰ ਦੇ।
ਅੱਛਾ, ਉਹ ਨਹੀਂ ਨਹੀਂ, ਇੱਧਰ ਦੀ ਹਵਾ ਹੋਏਗੀ ਨਾ, ਉਹ ਸ਼ਹਿਰ ਜਾਵਾਂਗੇ, ਵੇਖੀ ਉੱਧਰ।
ਹਾਂ ਉਹ ਸ਼ਹਿਰ ਨਹੀਂ, ਮਗਨ ਗਿਆ ਗਾਇਸ ਚਾਹ ਬਣਾਉਣ।
ਹਾਂ, ਚਾਹ ਪੀ ਕੇ ਤੇ ਫਿਰ ਜਾਂਦੇ ਆ ਉੱਧਰ ਨੂੰ।
ਚਾਹ ਪੀ ਕੇ ਜਾਂਦੇ, ਮਿੱਟੀ ਲਾ ਦਈਏ, ਵਿਹਲੇ ਖਲੋਤੇ।
ਲਾ ਦੇ ਮਿੱਟੀ ਮਿੱਟੀ।
ਇੱਧਰ ਆਈ ਮਾੜਾ ਜਿਹਾ, ਇੱਧਰ ਨੂੰ ਕਰਨੀ ਹੈਂਡਲ।
ਦੋ ਮਿੰਟ
ਚੱਲ ਛੱਡ ਦੇ ਹੁਣ। ਹਾਂ
ਕਰਤੀ ਭਾਈ ਆ ਲਾ ਤੂੰ
ਹੈਂ
ਆਖ ਰੋਜ਼ ਦੇ।
ਵੇਖਾਂਗਾ, ਟਾਈਮ ਲੱਗੂਗਾ।
ਦੋ ਮਿੰਟ ਪਰਾਂ ਕਰ,
ਨਹੀਂ
ਉੱਤੇ ਪਾਣੀ ਪਾ ਦੋ ਮਿੰਟ।
ਚੱਲ ਪਰਾਂ ਕਰ,
ਅੱਗਾ ਗੱਲ
ਇਹਦੇ ਨਾਲ ਲੱਜ ਜਾਣਾ ਵਾ। ਗੱਲ ਲੈਣ ਦੇ ਹਲੇ, ਗੱਲ ਲੈਣ ਦੇ। ਆ ਵੇਖੀ ਹੁਣੇ ਲੱਗ ਜਾਣਾ, ਗੱਲ ਲੈਣ ਦੇ ਹੁਣ ਪਾਣੀ ਪਾਇਆ। ਭਾਈ ਸਾਡੀ ਇਹੀ ਹੁਣ ਬੱਕੀ ਹੈ, ਚਾਹ ਬਣਾਈ ਹੈ। ਘੰਟਾ ਹੋ ਗਿਆ ਇਹਨੂੰ ਚਾਹ ਬਣਾਉਂਦੇ ਤੇ ਕਦੀ।
ਨਹੀਂ ਤੇ ਝਗਰੀ ਕੱਟ ਕੇ ਨਾ ਪਾ ਦਈਏ ਵਿੱਚ ਰਬੜ, ਝਗਰੀ ਕੱਟ ਕੇ ਪਾ ਦਈਏ,
ਹੈਂ
ਗੱਲ ਚੰਗਾ ਗਲਾਸ ਭਰਿਆ
ਝਗਰੀ ਕੱਟ ਕੇ ਪਾ ਦਈਏ ਅੰਦਰ ਥੱਲੇ ਬੰਨੇ, ਉਹਨਾਂ ਗੈਸ ਬਣਦੀ ਯਾਰ ਉਹਦੀ।
ਉਹ ਨਹੀਂ ਨਹੀਂ, ਉਹ ਨਹੀਂ ਪੈਣੀ, ਨਹੀਂ ਬਣਨੀ ਉਹ ਬਾਹਰ
ਚੱਲ ਫਿਰ ਚੱਲੀਏ ਲੈ।
ਕਿੱਥੇ ਬਾਹਰ ਚਾਬੀ ਫਿਰ
ਅੱਡੇ ਦੇ
ਅੱਡੇ ਨਕੰਮੇ ਵਲੋਗਰ ਚਾਬੀ ਸੁੱਟ ਲਈ।
ਵਲੋਗਰ।
ਹੁਣ ਮਗਰ ਦੂਜਾ ਹੀ ਆ,
ਆ ਸੂਟ ਦਾ।
ਜਾਂਟੀ ਦਾ।
ਦੂਜੇ ਮਗਰ ਲਿਆ ਤਾਂ ਜੰਟੀ ਦਾ।
ਅੱਛਾ।
ਉਹ ਹੀ ਮੈਂ ਕਿਹਾ ਪਲੱਗ 'ਚ ਪਾਣੀ ਡਿਆ ਪਿਆ ਚੱਕ ਦੇ ਬੜੇ ਪਾਣੀ
ਹਲੋ ਗਾਇਸ, ਇੱਥੇ ਖੇਡਦੇ ਗਰਾਊਂਡ ਆਪਣੀ
ਹਾਲੇ ਨਹੀਂ ਆਉਣਾ ਕਿਸੇ ਨੇ।
ਆ। ਹੁਣ ਸਗੋਂ ਗਰਾਊਂਡ ਵਧੀਆ ਕਵਰ ਕੀਤੀ ਆ ਓਏ, ਉਹ ਨਹੀਂ
ਖੇਡਦੇ ਆ ਸ਼ਾਮਾਂ ਨੂੰ, ਉਹਦਾ ਉਹਨੇ ਛੋੜ। ਹੁਣ ਚੱਲੀਏ ਪੰਜ ਗਰਾਈ। ਪੰਜ ਗਰਾਈ ਕੀ ਲਿਆਉਣਾ ਵਾ?
ਸ਼ਿੰਕ।
ਸਿੰਕ ਲਿਆਉਣੀ ਆ? ਉਹ ਜਾ ਚੱਲ ਜਾ ਸਿੰਕ।
ਆਹੋ। ਓਏ ਰਬੜ ਵੇ ਲੈ ਗਈ ਕਿਹੜੀ ਆ
ਜਣਾ
ਆ ਲਿਆ ਜੀ।
ਇਹ ਆਹ ਰਬੜ।
ਨਹੀਂ, ਥੱਲੇ ਵਾਲੀ ਹੁੰਦੀ ਆ ਹੀ ਆ ਰਬੜੀ ਸਾਰੀ ਸੈੱਟ।
ਠੀਕ ਠੀਕ। ਆਹ ਸਿੱਧਾ ਹੀ ਲਾ ਲਾ ਇੱਕੋ ਹੀ ਤੇ।
ਯਾ ਖੋਲਦੀ ਨਾ ਸਾਰਾ ਹੀ ਚਾਹ ਨਾ ਲੱਗ
ਹਮ, ਆਹੋ ਆਹੋ।
ਨਹੀਂ, ਇਹਦਾ ਅੰਦਰਲਾ ਪੇਜ ਕਿੱਥੇ ਆ?
ਕਿਹੜਾ ਇਦਾਂ ਹੀ ਲੱਗਣਾ ਏ?
ਇਹਦਾ ਅੰਦਰਲਾ ਪੇਜ ਨਹੀਂ।
ਕੀ ਆਹ ਵਧੀਆ ਵਾ, ਇਹੀ ਲੈ ਕੇ ਜਾਵਾਂਗੇ ਕੱਲ ਨੂੰ।
ਆ ਸੀ। ਹੂੰ, ਆ ਸੋਹਣਾ ਲੱਗਾ। ਇੱਕ ਇਹ ਵੀ ਤੇ ਇੱਕ ਉਹ
ਇੱਕ
ਅੱਡਾ ਗੁੱਡਾ ਡਾਉਣਾ ਹੈ ਕੀ
ਆ ਆ ਕੀ ਲਿਖਿਆ?
ਪ੍ਰੋਮੋ।
ਉਹ ਪਰਲੋ ਬੰਨੇ ਦੱਸ, ਪਰਲੇ ਬੰਨੇ ਕੀ ਲਿਖਿਆ?
ਗੋਲੀ ਲਿਖੇ, ਗੋਲੀ ਲਸ਼ ਲਸ਼ਕਰ ਲਸ਼ ਇਹ ਕਿੱਡਾ ਹੀ ਅੱਡਾ ਹੀ।
ਗੋਲੀ ਲਸ਼ਕਰ। ਆਹ, ਲੁੱਟ ਕੇ ਲਿਆਇਆ ਜੇ।
ਨਹੀਂ ਨਹੀਂ, ਲੁੱਟੇ ਬਣਾਇਆ।
ਹਾਂ ਬਣਾਇਆ ਤੂੰ।
ਨਹੀਂ ਨਹੀਂ ਨਹੀਂ, ਕੇਕ ਲਿਆਂਦੇ ਆ।
ਚੱਲ ਚੱਲੀਏ ਫਿਰ, ਆ ਜਾ।
ਚੱਲ। ਹਲੋ ਗਾਇਸ, ਗਰਾਊਂਡ 'ਚ ਆਪਾਂ ਆ ਗਏ ਆ ਤੇ ਕੋਈ ਵੀ ਜਾਣਾ ਨਹੀਂ ਆਇਆ। ਚਾਰ ਕੇ ਜਾਣੇ ਆਏ,
ਸਿਰਫ ਆਪਾਂ ਹੀ ਘੁੰਮ ਰਹੇ ਹਾਂ।
ਚਾਰ ਪੰਜ ਛੇ ਜਾਣੇ ਆ।
Hi guys.
ਸੱਚੀ ਬੰਦੇ ਵਾਧੂ ਆ ਗਏ। ਹੁਣ ਮੈਚ ਲੱਗਣ ਡਿਆ ਇੱਕ, ਆਪਾਂ ਜਿੱਤ ਗਏ ਮੈਚ।
ਅੱਛਾ।
ਸਰਵਸ ਉਹ ਬਾਹਰ ਗਈ। ਹਾਂ, ਹਲੋ ਗਾਇਸ, ਖੇਡ ਖੂਡ ਕੇ ਆਪਾਂ ਥੱਕ ਥੁੱਕ ਗਏ, ਉਂਗਲੀਆਂ ਉਂਗਲੀਆਂ ਠਕਾ ਲੀਆਂ ਨੇ। ਏ ਚੱਲ ਓਏ, ਮਰ ਗਿਆ ਈ ਓ, ਜਾ ਸਾਲੇ। ਤੇ ਆਏ ਬੰਦੇ ਨੇ ਹੁਣ ਲੈ ਦਾ ਪਾਣੀ। ਓਏ ਹੋਏ, ਆ ਚੁੱਕ ਲੈ, ਚੁੱਕ ਲੈ। ਉਹ ਬਾਹਰ ਮਾਰੀ ਜਾਂਦਾ, ਕੀ ਡਿਆ ਕਰਨ? ਇਹਦੇ ਚਪੇੜਾਂ ਚਪੇੜਾਂ ਮਾਰ ਕੇ ਬਾਹਰ ਕੱਢੋ ਉਹਨੂੰ।
ਇਹਨੂੰ ਉਧਰ ਘਲਾਓ ਫੇਰ ਜਿੱਤਣਾ ਜੇ ਜਿੱਤਣ ਦੇ ਆਸ ਆਈ ਤੇ,
ਓਏ ਓਏ, ਸਾਡਾ ਬੰਦਾ
ਜੇ ਆਸ ਆਈ ਤੇ
ਉਹ ਹੋ ਗਿਆ ਵਾ ਅਹ ਕੀ।
ਯਾਰ, ਕੀ ਡਿਆ ਕਰਨ? ਇੱਧਰ ਵਿਖਾ।
ਮੇਰਾ
ਹੈਲੋ ਗਾਇਸ, ਗਰਾਊਂਡ 'ਚ ਹੁਣ ਖੇਡ ਕੇ ਆ ਗਏ ਆ ਤੇ ਅੱਜ ਦਾ ਕਰਦੇ ਇੱਥੇ ਬਲੌਗ ਖਤਮ। ਜਿੰਨੇ ਹੱਦ ਤੱਕ ਲਾਈਕ ਸਬਸਕ੍ਰਾਈਬ ਨਹੀਂ ਕੀਤਾ ਕਰ ਦਿਓ। ਹੁਣ ਨੈਕਸਟ ਬਲੌਗ ਵੇਖ ਲਿਓ, ਜਲਦੀ ਆਉਣਗੇ ਨੈਕਸਟ ਬਲੌਗ। ਹੁਣ ਅੱ- ਅੱਗੇ ਤੇ ਲੇਟ ਹੋ ਗਏ ਆ ਥੋੜਾ ਜਿਹਾ, ਹੁਣ ਕੋਈ ਨਹੀਂ, ਹੁਣ ਬਲੌਗ ਆਉਣਗੇ।
ਅੱਗੇ ਲੇਟ ਹੋ ਗਏ ਥੋੜੇ ਜਿਹੇ।
ਲੋਹੜੀ ਦਾ ਬਲੌਗ ਵੀ ਪਾਵਾਂਗੇ, ਉਹ ਵੇਖ ਲਿਓ ਤੁਸੀਂ।
ਹਾਂ, ਤੇ ਮਿਲਦੇ ਆ ਅਗਲੇ ਬਲੌਗ 'ਚ ਫਿਰ, ਬਾਏ ਬਾਏ।
ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਨੈਕਸਟ ਬਲੌਗ 'ਚ।